ਨੌਜਵਾਨ ਕਿੱਦਾਂ ਰੋਕੇ ਜਾ ਸਕਦੇ ਨੇ, ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਾਂਗੇ ਕਿ ਇਹ ਕਿਵੇਂ ਰੋਕੇ ਜਾ ਸਕਦੇ। ਚੰਨੀ ਸਾਹਿਬ ਦਾ ਕੀ ਕਹਿਣਾ ਹੈ, ਉਹਨਾਂ ਨੇ ਆਪਣੇ ਅਹੁਦੇ ਬਾਰੇ ਥੋੜੀ ਜਾਣਕਾਰੀ ਸਾਂਝੀ ਕੀਤੀ ਹੈ। ਇਸ ਪੂਰੇ ਵਿਸ਼ੇ ਤੇ ਗੱਲਬਾਤ ਦੇ ਲਈ ਅਸੀਂ ਚੱਲਦੇ ਹਾਂ ਸਿੱਧਾ ਆਪਣੇ ਸੀਨੀਅਰ ਪੱਤਰਕਾਰ ਸਾਡੇ ਨਾਲ ਜੁੜੇ ਸੰਜੀਵ ਸ਼ਰਮਾ ਜੀ, ਉਹਨਾਂ ਕੋਲ ਚੱਲਦੇ ਹਾਂ। ਤਾਂ ਸੰਜੀਵ ਸ਼ਰਮਾ ਜੀ, ਤੁਹਾਡਾ ਸਵਾਗਤ ਕਰਦਾ ਲਾਈਵ ਪ੍ਰੋਗਰਾਮ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸ਼ਰਮਾ ਜੀ, ਬੜਾ ਹੀ ਵੱਡਾ ਇੱਕ ਬਿਆਨ ਦਿੱਤਾ ਹੈ ਚਰਨਜੀਤ ਸਿੰਘ ਚੰਨੀ ਨੇ ਕਿ ਮੋਦੀ ਜੀ ਨੂੰ ਇੱਕ ਸਲਾਹ ਹੀ ਦਿੱਤੀ ਹੈ ਕਿ ਅਮਰੀਕਾ ਦਾ ਜਿਹੜਾ ਸਮਾਨ ਹੈ ਵਗੈਰਾ ਉਹ ਬੰਦ ਕਰ ਦਿਓ, ਤੇ ਕਹਿੰਦੇ ਜਿਹੜੇ ਨੌਜਵਾਨ ਆਪੇ ਬੰਦ ਹੋਣਗੇ ਉੱਥੋਂ ਆਣੇ।
ਹਾਂ ਬਿਲਕੁਲ ਸੋਢੀ ਸਾਹਿਬ, ਬਿਲਕੁਲ। ਚਰਨਜੀਤ ਚੰਨੀ ਜੀ ਦਾ ਇੱਕ ਦੇਖੋ ਜਿਹਨੂੰ ਬਿਆਨ ਕਹਿ ਸਕਦੇ ਹਾਂ, ਜਾਂ ਉਹਨਾਂ ਦੀ ਜਿਹੜੀ ਪੰਜਾਬ ਦੇ ਪ੍ਰਤੀ, ਆਪਣੇ ਹਿੰਦੁਸਤਾਨ ਦੇ ਪ੍ਰਤੀ ਜਿਹੜੀ ਭਾਵਨਾ, ਉਹ ਜਿਹੜੀ ਉਹਨਾਂ ਨੇ ਪ੍ਰਗਟ ਕੀਤੀ ਹੈ ਜੀ।
ਜੀ
ਦੇਖੋ ਚੰਨੀ ਸਾਹਿਬ ਇੱਕ ਬਹੁਤ ਵਧੀਆ ਜਿਹੜੇ ਇਨਸਾਨ ਆ ਤੇ ਬਹੁਤ ਵਧੀਆ ਜਿਹਨੂੰ ਕਹਿੰਦੇ ਨੇ ਇੱਕ ਨੇਤਾ ਹੈ ਜੀ।
ਜੀ ਜੀ ਜੀ
ਦੇਖੋ ਉਹਨਾਂ ਨੇ ਆਪਣੀ ਲਾਈਫ ਦੇ ਵਿੱਚ ਹਮੇਸ਼ਾ ਹੀ ਜਿਹੜੀ ਸਾਨੂੰ ਲੱਗਦਾ ਵੀ ਇਮਾਨਦਾਰੀ ਦੀ ਜਾਂ ਲੋਕਾਂ ਦੀ ਭਲਾਈ ਦੀ ਹੀ ਗੱਲ ਕੀਤੀ ਹੈ, ਜੋ ਇਸ ਵਿਸ਼ੇ 'ਚ ਵੀ ਕਰੀ ਹੈ ਜੀ।
ਜੀ ਜੀ ਸਹੀ ਗੱਲ ਹੈ,
ਬਿਲਕੁਲ ਸਹੀ ਉਹ ਕਹਿ ਰਹੇ ਆ ਜੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਜੀ ਹੈ।
ਜੀ।
ਉਲਟਾ ਜਿੰਨਾ ਜਿਹੜਾ ਅਮਰੀਕਾ ਹਿੰਦੁਸਤਾਨ ਦੇ ਨਾਲ ਰਲ ਕੇ ਬਿਜ਼ਨਸ ਕਰਦਾ ਹੈ ਜੀ, ਕਿਸੇ ਚੀਜ਼ ਦੀ ਜਿਹੜਾ ਕਮਾਈ ਕਰ ਰਿਹਾ ਹੈ, ਉਹਦੇ ਤੇ ਗੌਰ ਹੋਣੀ ਚਾਹੀਦੀ ਹੈ।
ਸਹੀ ਗੱਲ ਹੈ।
ਜਾਂ ਜਿਹੜੇ ਲੋਕਾਂ ਦੇ ਨਾਲ, ਜਾਂ ਜਿਵੇਂ ਹੁਣ ਹਿੰਦੁਸਤਾਨ ਦੇ ਲੋਕਾਂ ਦੇ ਨਾਲ ਪੈਰਾਂ ਦੇ ਵਿੱਚ ਬੇੜੀਆਂ, ਹੱਥਾਂ ਦੇ ਵਿੱਚ ਹੱਥਕੜੀਆਂ ਦੇ ਨਾਲ ਭੇਜਿਆ ਗਿਆ ਹੈ ਜਾਂ ਭੇਜਿਆ ਜਾ ਰਿਹਾ ਜੀ, ਉਸ ਤੇ ਕਦੋਂ ਰੋਕ ਲੱਗੂਗੀ, ਇਸ ਤੇ ਗੱਲ ਕਰਨੀ ਚਾਹੀਦੀ ਹੈ।
ਜੀ ਜੀ
ਜਾਂ ਜਿਹੜਾ ਕੁਛ ਉਹ ਦੇ ਰਹੇ ਆ ਉਹ ਕਮਾਈ ਕਰਕੇ ਸਾਡੇ ਜੇ ਉਲਟ ਕਮਾਈ ਪੈਸਾ ਫਿਰ ਡਬਲ ਡਬਲ ਟ੍ਰਿਪਲ ਜਾਂ ਚਾਰ ਗੁਣਾ ਦਸ ਗੁਣਾ ਕਮਾ ਕੇ ਅਮਰੀਕਾ ਜਿਹੜਾ ਕਮਾਈ ਕਰ ਰਿਹਾ, ਉਹਨਾਂ ਚੀਜ਼ਾਂ ਤੇ ਗੌਰ ਹੋਣੀ ਚਾਹੀਦੀ ਹੈ ਜੀ।
ਜੀ ਸਹੀ ਗੱਲ ਹੈ। ਮੈਂ ਨਾ ਦੇਖੋ ਇੱਕ ਵਧੀਆ ਕਿਹਾ ਉਹਨਾਂ ਨੇ, ਹਾਲਾਂਕਿ ਇਹ ਬਿਆਨ ਉਹਨਾਂ ਸਾਹਮਣੇ ਆਇਆ, ਇਹ ਮੰਨਣ ਨਾ ਮੰਨਣ ਉਹ ਗੱਲ ਅਮਰੀਕਾ ਦੀ ਹੈ ਜਾਂ ਸਾਡੇ ਮੋਦੀ ਸਾਹਿਬ ਦੀ ਹੈ। ਹਾਂ ਇਹ ਜ਼ਰੂਰ ਹੈ ਕਿ ਸੀਐਮ ਚੰਨੀ ਸਾਹਿਬ ਜੀ, ਤੁਸੀਂ ਵੀ ਦੱਸਿਆ ਕਿ ਮੈਂ ਵੀ ਇਹ ਮੰਨਦਾ, ਜੋ ਮੇਰਾ ਤਰਕ ਹੈ ਪਰਸਨਲ, ਕਿ ਚੰਨੀ ਸਾਹਿਬ ਬਹੁਤ ਵਧੀਆ ਇਨਸਾਨ ਨੇ, ਐਜ਼ ਏ ਲੀਡਰ ਦੇ ਨਾਲ ਨਾਲ ਬਹੁਤ ਵਧੀਆ ਮਨੁੱਖ ਵੀ ਨੇ। ਉਹਨਾਂ ਨੇ ਆਵਾਜ਼ ਤਾਂ ਉਠਾਈ, ਕੋਈ ਤਾਂ ਖੈਰ ਅੱਗੇ ਆਇਆ ਨਾ।
ਹਾਂ ਬਿਲਕੁਲ, ਅਸੀਂ ਤਾਂ ਕਹਿੰਦੇ ਹਾਂ ਦੇਖੋ ਰਾਜਨੀਤੀ ਦੇ ਵਿੱਚ ਆਉਣਾ ਚਾਹੀਦਾ ਜਿਹੜਾ ਵੀ ਕੋਈ ਮੰਤਰੀ ਆ, ਚਾਹੇ ਕੋਈ ਸਾਬਕਾ, ਚਾਹੇ ਕੋਈ ਮੌਜੂਦਾ, ਚਾਹੇ ਕੋਈ ਮੈਂਬਰ ਪਾਰਲੀਮੈਂਟ ਆ, ਚਾਹੇ ਕੋਈ ਐਮਐਲਏ, ਕਿਸੇ ਵੀ ਕਿਸਮ ਦਾ, ਚਾਹੇ ਆਮ ਇਨਸਾਨ ਵੀ ਹੈ ਜੀ।
ਸ਼ਰਮਾ ਜੀ ਇੱਕ ਮਿੰਟ, ਸ਼ਰਮਾ ਜੀ ਸ਼ਰਮਾ ਜੀ ਖੜੇ ਹੋ, ਡਾਕਟਰ ਸਾਹਿਬ ਲਾਈਨ ਤੇ ਆ ਗਏ ਨੇ।
ਦੇਖੋ ਆਵਾਜ਼ ਚੁੱਕਣੀ ਜੀ। ਜੀ
ਹੈਲੋ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ੍ਰੀ ਅਕਾਲ ਜੀ, ਹੋਰ ਹੋਰ ਸੁਣਾਓ ਕੀ ਹਾਲ ਹੈ ਸੋਢੀ ਸਾਹਿਬ?
ਬਸ ਠੀਕ ਹੈ ਡਾਕਟਰ ਸਾਹਿਬ, ਬੜਾ ਇੱਕ ਯਾਨੀ ਕਿ ਵੱਡਾ ਬਿਆਨ ਆ ਗਿਆ। ਅਸੀਂ ਮੰਨਦੇ ਹਾਂ ਕਿ ਪੋਲੀਟੀਕਲ ਲੋਕ ਆਪਣੀ ਸਿਆਸਤ ਖੇਡ ਰਹੇ ਨੇ, ਅਸੀਂ ਇਹ ਨਹੀਂ ਕਹਿੰਦੇ, ਪਰ ਚਰਨਜੀਤ ਸਿੰਘ ਚੰਨੀ ਦਾ ਜੇਕਰ ਰਿਕਾਰਡ ਦੇਖਿਆ ਜੇ ਸਾਫ਼ ਸੁਥਰਾ ਹੈ। ਉਹਨਾਂ ਨੇ ਆਪਣੇ ਵੱਲੋਂ ਦੇਖੋ ਇੱਕ ਸਲਾਹ ਦਿੱਤੀ ਹੈ, ਚਾਹੇ ਉਹ ਮੋਦੀ ਸਾਹਿਬ ਮੰਨਣ ਨਾ ਮੰਨਣ, ਕਹਿੰਦੇ ਵੀ ਸਮਾਨ ਜਿਹੜਾ ਵਾਪਸ ਭੇਜ ਦਿਓ ਅਮਰੀਕਾ ਦਾ, ਹੋਏ ਨਾ ਹੋਏ। ਪਰ ਦੇਖੋ ਅੱਜ ਅਸੀਂ ਮੰਨਦੇ ਆ ਵੀ ਜਿਹੜੇ ਨੌਜਵਾਨ ਭੈਣ ਭਰਾ ਵਾਪਸ ਆਏ ਨੇ, ਪਹਿਲਾਂ ਤਾਂ ਮੈਂ ਕੱਲ ਆਪਾਂ ਡਿਬੇਟ ਕੀਤੀ ਸੀ ਵੀ ਗਲਤ ਆਏ ਨੇ, ਗਲਤ ਗਏ ਸੀ ਸੌਰੀ, ਤੇ ਚਲੋ ਵਾਪਸ ਆ ਗਏ, ਹੈ ਤਾਂ ਸਾਡੇ ਭੈਣ ਭਰਾ ਹੈ ਨਾ, ਤੇ ਹੁਣ ਅਸੀਂ ਉਹਨਾਂ ਦਾ ਸਾਥ ਦੇਣਾ ਤਾਂ ਚਰਨਜੀਤ ਚੰਨੀ ਕਿੱਥੇ ਦੇ ਖੜੇ ਨੇ।
ਹਾਂਜੀ ਦੇਖੋ ਜੀ, ਚੰਨੀ ਸਾਹਿਬ ਦਾ ਬਿਆਨ ਬਹੁਤ ਵਧੀਆ ਦਾ ਬਿਆਨ ਹੈ।
ਜੀ।
ਇਹ ਇਹ ਫੈਸਲਾ ਤਾਂ ਦੇਖੋ, ਜਿਹੜਾ ਇਹ ਜਿਹੜੇ ਇਹ ਚੰਨੀ ਸਾਹਿਬ ਵੱਡੇ ਲੀਡਰ ਨੇ ਆਪਣੇ ਪੰਜਾਬ ਦੇ, ਹਨਾ, ਜਿਹੜੇ ਇੰਟਰਨੈਸ਼ਨਲ ਪੱਧਰ ਤੇ ਗੱਲਾਂ ਕਰਨੀਆਂ ਨੇ, ਉਹਦੇ 'ਚ ਉਹ ਮਤਲਬ ਓਡਾ ਕੱਦ ਨਹੀਂ ਹੈ ਚੰਨੀ ਸਾਹਿਬ ਦਾ।
ਜੀ ਜੀ ਜੀ
ਠੀਕ ਹੈ, ਪੰਜਾਬ ਪ੍ਰਤੀ ਉਹਨਾਂ ਦੇ ਜਿਹੜੇ ਭਾਵਨਾਵਾਂ ਨੇ, ਉਹਨਾਂ ਦੇ ਦ੍ਰਿਸ਼ਟੀਕੋਣ ਨੇ, ਆਪਾਂ ਨੂੰ ਸਮਝ ਆਉਂਦੇ ਨੇ ਵੀ ਉਹ ਕੀ ਕਹਿਣਾ ਚਾਹੁੰਦੇ ਨੇ। ਜਿਵੇਂ ਆਪਾਂ ਭਾਵੁਕ ਆ ਇਸ ਗੱਲ ਤੇ, ਉਸੇ ਤਰ੍ਹਾਂ ਹੀ ਉਹਨਾਂ ਦੁੱਖ ਉਹ ਵੀ ਮਨਾ ਰਹੇ ਨੇ।
ਜੀ ਜੀ
ਇਹ ਗੱਲ ਠੀਕ ਹੈ ਵੀ ਉਹਨਾਂ ਦਾ ਜਿਹੜਾ ਸਮਾਨ ਹੈ ਵਾਪਸ ਮੋੜਨਾ ਚਾਹੀਦਾ। ਅਸੀਂ ਤਾਂ ਇੱਥੋਂ ਤੱਕ ਵੀ ਕਹਿੰਦੇ ਸੀ ਵੀ ਜਿਹੜਾ ਉਹਨਾਂ ਦਾ ਦੂਤਾਵਾਸ ਹੈ ਉਹਦੇ ਮੂਹਰੇ ਬੈਠ ਕੇ ਮਤਲਬ ਉਹਨਾਂ ਨੂੰ ਘੇਰਿਆ ਜਾਵੇ ਤੇ ਜੋ ਵੀ ਉਹਨਾਂ ਨਾਲ ਮਤਲਬ ਇਸ ਤਰ੍ਹਾਂ ਦਾ ਪ੍ਰੈਸ਼ਰ ਬਣਾਇਆ ਜਾਵੇ ਵੀ ਉਹਨਾਂ ਦੇ ਜਿਹੜੇ ਆਪਣੇ ਇੱਧਰਲੇ ਬੰਦੇ ਭੇਜ ਰਹੇ ਨੇ ਉਹ ਨਾ ਭੇਜਣ, ਉਹਨਾਂ ਦੇ ਉੱਤੇ ਇੰਨਾ ਆਪਣਾ ਪ੍ਰੈਸ਼ਰ ਪੈ ਜੇ ਇੱਥੋਂ ਅਮਰੀਕਾ ਦੂਤਾਵਾਸ ਦੇ ਥਰੂ। ਪਰ ਗੱਲ ਇਹ ਹੈ ਸਰ ਵੀ ਇੱਕ ਗੱਲ ਹੋਰ ਥੋੜੀ ਜਿਹੀ ਬਹੁਤ ਵੱਡੀ ਹੈ ਵੀ ਜਿਹੜੇ ਇਹ ਬੰਦੇ ਗਏ ਨੇ,
ਦਾ ਹਾਂਜੀ ਹਾਂਜੀ ਦੱਸੋ ਜੀ।
ਇੱਕ ਕੀ ਹੈ, ਪਾਰਲੀਮੈਂਟ ਮੈਂਬਰਾਂ ਨੂੰ ਕੁਝ ਬੰਦੇ ਨਾਲ ਲੈ ਕੇ ਜਾਣ ਦੀਆਂ ਟਿਕਟਾਂ ਇਹਨਾਂ ਨੂੰ ਮਿਲਦੀਆਂ ਨੇ।
ਜੀ
ਜੇ ਇਹਦੀ ਡੂੰਘਾਈ ਦੇ ਨਾਲ ਜਾਂਚ ਹੁੰਦੀ ਹੈ ਤਾਂ ਇਹ ਨਹੀਂ ਪਤਾ ਵੀ ਸਾਡੇ ਦੇਸ਼ ਦੇ ਕਿੰਨੇ ਰਾਜੇ ਇਸ ਚੱਕਰਵਿਊ ਦੇ ਵਿੱਚ ਫਸਦੇ ਨੇ,
ਜੀ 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 ਸਹੀ ਗੱਲ ਹੈ
ਕਿਉਂਕਿ ਹਰ ਇੱਕ ਬੰਦਾ ਮਤਲਬ ਜੇ ਕਿਸੇ ਨੂੰ ਕੋਈ ਟਿਕਟਾਂ ਮਿਲੀਆਂ ਨੇ ਤਾਂ ਉਹ ਟਿਕਟਾਂ ਵੇਚਦਾ, ਟਿਕਟਾਂ ਵੇਚ ਕੇ ਆਪਦਾ ਫੰਡ, ਆਪਦੇ ਪੈਸੇ, ਆਪਦਾ ਖਰਚਾ ਇਕੱਠਾ ਕਰਨ ਦੀ ਕੋਸ਼ਿਸ਼ ਕਰਦਾ ਤੇ ਉਹਨੂੰ ਐ ਹੁੰਦਾ ਵੀ ਚੱਲ ਨਾਲੇ ਤਾਂ ਅਗਲਾ ਬੰਦੇ ਦਾ ਕੰਮ ਬਣਦਾ, ਆਪਣਾ ਦੋ ਰੁਪਏ ਦਾ ਕੰਮ ਬਣਦਾ।
ਜੀ।
ਜੇ ਇਸ ਤਰ੍ਹਾਂ ਦੀ ਡੂੰਘਾਈ ਜਾਂਚ ਹੋਣ ਲੱਗੀ ਤਾਂ ਇਹ ਦੇਸ਼ ਦੀ ਜਿਹੜੀ ਆਪਣੀ ਰਾਜ ਸਭਾ, ਲੋਕ ਸਭਾ ਤੇ ਹੋਰ ਵੱਡੇ ਲੀਡਰ ਨੇ, ਇੰਟਰਨੈਸ਼ਨਲ ਪੱਧਰ ਦੇ ਲੀਡਰ ਨੇ, ਇਹ ਸਾਰੇ ਇਸ ਗਰੁੱਪ ਦੇ ਵਿੱਚ ਆ ਜਾਣ।
ਡਾਕਟਰ ਸਾਹਿਬ, ਇੱਕ ਅਪਡੇਟ ਦੇ ਦੇਣਾ, ਸ਼ਰਮਾ ਜੀ ਲਾਈਨ ਤੇ ਨੇ, ਸ਼ਰਮਾ ਜੀ ਤੋਂ ਵੀ ਜਵਾਬ ਲਾਂਗਾ, ਪਹਿਲਾਂ ਤੁਸੀਂ ਦਿਓ। ਤੁਹਾਨੂੰ ਇਹ ਅਪਡੇਟ ਦਰਸ਼ਕਾਂ ਨੂੰ ਦੱਸ ਦੇਣਾ ਕਿ ਕੱਲ ਹਾਈ ਕੋਰਟ ਨੇ ਆਰਡਰ ਕਰਤੇ ਨੇ ਪੰਜਾਬ ਗਵਰਨਮੈਂਟ ਨੂੰ ਵੀ ਤੁਸੀਂ ਜਲਦੀ ਤੋਂ ਜਲਦੀ ਜਿਹੜੇ ਫਰਜ਼ੀ ਏਜੰਟ ਨੇ ਇਹਨਾਂ ਨੂੰ ਕਾਬੂ ਕਰੋ, ਨਹੀਂ ਤਾਂ ਸਰਕਾਰ ਨੂੰ ਕਟਹਿਰੇ 'ਚ ਖੜਾ ਹੋਣਾ ਪੈਣਾ ਹੈ। ਭਗਵੰਤ ਮਾਨ ਸਰਕਾਰ ਨੂੰ ਸਪੈਸ਼ਲ ਨੋਟਿਸ ਕੱਢਿਆ ਗਿਆ। ਔਰ
ਹਾਂਜੀ, ਉਹ ਕਿਸੇ ਬੰਦੇ ਨੇ ਰਿਟ ਪਾਈ ਆ, ਉਹ ਰਿਟ ਦੇ ਵਿੱਚ ਮਾਨਯੋਗ ਹਾਈ ਕੋਰਟ ਨੇ ਤੀਹ ਦਿਨ ਦਾ ਟਾਈਮ ਦਿੱਤਾ ਹੈ।
ਜੀ
ਤੀਹ ਦਿਨਾਂ ਦੇ ਵਿੱਚ ਜਿਹੜੇ ਫਰਜ਼ੀ ਇਹ ਏਜੰਟ ਨੇ, ਟਰੈਵਲ ਏਜੰਟ, ਇਹਨਾਂ ਦੇ ਉੱਤੇ ਕਾਰਵਾਈ ਕਰੋ, ਕਾਰਵਾਈ ਕਰਕੇ ਮਤਲਬ ਕੋਰਟ ਦੇ ਧਿਆਨ ਚ ਲਿਆਓ ਤਾਂ ਕਿ ਉਸ ਤੋਂ ਅੱਗੇ ਕਾਰਵਾਈ ਕੀਤੀ ਜਾਵੇ।
ਔਰ ਔਰ ਤੁਹਾਨੂੰ ਇਹ ਤੁਹਾਨੂੰ ਇੱਕ ਹੋਰ ਅਪਡੇਟ ਦੇ ਦੇਣਾ ਕਿ ਤਿੰਨ ਸੌ ਤੇਰਾਂ ਬੰਦੇ ਹੁਣ ਤੱਕ ਡਾਕਟਰ ਸਾਹਿਬ ਵਾਪਸ ਆਏ ਨੇ, ਪੂਰੀ ਗਿਣਤੀ ਹੈ ਮੇਰੇ ਕੋਲ ਅੱਜ। ਮੈਂ ਵੀ ਤੁਹਾਡੇ ਨਾਲ ਅੱਜ ਪੂਰਾ ਨਿਚੋੜ ਕੱਢ ਕੇ ਬੈਠੇ ਆ ਉਰੇ, ਤੇ ਉਹਨਾਂ ਵਿੱਚੋਂ ਇੱਕ ਸੌ ਪੰਦਰਾਂ ਪੰਜਾਬ ਦੇ ਨੇ, ਸੌ ਤੋਂ ਉੱਪਰ ਹਰਿਆਣੇ ਦੇ ਨੇ। ਔਰ ਕੱਲ ਹਰਿਆਣਾ ਦਾ ਜਿਹੜੇ ਮੁੱਖ ਮੰਤਰੀ ਨੇ ਸੈਣੀ, ਉੱਥੇ ਸੱਤ ਤਰੀਕ ਨੂੰ ਬਜਟ ਪਾਸ ਹੋ ਰਿਹਾ, ਉਹਨਾਂ ਨੇ ਕੱਲ ਐਲਾਨ ਕਰ ਦਿੱਤਾ ਕਿ ਜਿਹੜੇ ਸਾਡੇ ਹਰਿਆਣਾ ਦੇ ਬੰਦੇ ਵਾਪਸ ਆਏ ਨੇ, ਜੋ ਉਹਨਾਂ ਦਾ ਖਰਚਾ ਹੋਇਆ, ਕਹਿੰਦੇ ਅਸੀਂ ਬਜਟ ਦੇ ਵਿੱਚ ਉਹਨਾਂ ਦੇ ਲਈ ਵਿੱਤੀ ਸਹਾਇਤਾ ਲੈ ਕੇ ਆਵਾਂਗੇ। ਦੇਖੋ, ਬਹੁਤ ਵਧੀਆ ਗੱਲ ਹੈ। ਤੁਹਾਨੂੰ ਲੱਗਦਾ ਨਹੀਂ ਵੀ ਪੰਜਾਬ ਸਰਕਾਰ ਨੂੰ ਇਦਾਂ ਕਰਨਾ ਚਾਹੀਦਾ?
ਹਾਂਜੀ, ਦੇਖੋ ਇਹ ਤਾਂ ਹਾਂ ਪੰਜਾਬ ਸਰਕਾਰ ਨੂੰ ਤਾਂ ਕਰਨਾ ਚਾਹੀਦਾ ਜੀ, ਪੰਜਾਬੀਆਂ ਵਾਸਤੇ ਖਾਸ ਕਰਕੇ ਕਰਨਾ ਚਾਹੀਦਾ, ਸੈਂਟਰ ਸਰਕਾਰ ਨੂੰ ਵੀ ਕਰਨਾ ਚਾਹੀਦਾ। ਜਿਹੜੇ ਸਾਰੇ ਜਿਹੜੇ ਸਾਰਿਆਂ ਦਾ ਇੱਕ ਪਿਤਾ ਦਾ ਰੋਲ ਅਦਾ ਕਰਨਾ ਉਹ ਮਾਨਯੋਗ ਮੋਦੀ ਸਾਹਿਬ ਨੇ ਕਰਨਾ ਹੈ, ਤੇ ਮਤਲਬ ਸੈਂਟਰ ਸਰਕਾਰ ਵੱਲੋਂ ਵੀ ਇਹਨਾਂ ਵਾਸਤੇ ਕੁਝ ਕੀਤਾ ਜਾਣਾ ਚਾਹੀਦਾ। ਸਭ ਤੋਂ ਪਹਿਲਾਂ ਤਾਂ ਸੈਂਟਰ ਦਾ ਹੱਕ ਬਣਦਾ, ਉਸ ਤੋਂ ਬਾਅਦ ਫੇਰ ਮਤਲਬ ਜਿਹੜੀਆਂ ਸਰਕਾਰਾਂ ਨੇ ਉਹਨਾਂ ਦਾ ਹੱਕ ਬਣਦਾ।
ਮੈਂ ਸ਼ਰਮਾ ਜੀ ਤੋਂ ਜਵਾਬ ਲੈਣਾ। ਸ਼ਰਮਾ ਜੀ, ਬੜੀ ਵੱਡੀ ਗੱਲ ਕਹਿ ਦਿੱਤੀ ਡਾਕਟਰ ਸਾਹਿਬ ਨੇ, ਕਹਿੰਦੇ ਵੀ ਸੈਂਟਰ ਸਰਕਾਰ ਨੂੰ ਇੱਕ ਪਿਓ ਬਣ ਕੇ ਅੱਗੇ ਆਉਣਾ ਚਾਹੀਦਾ, ਜੋ ਕਿ ਨਹੀਂ ਆ ਰਹੇ।
ਹਾਂ ਬਿਲਕੁਲ, ਦੇਖੋ ਮੈਂ ਤਾਂ ਆਪਣਾ ਤਰਕ ਹਮੇਸ਼ਾ ਹੀ ਰੱਖਿਆ ਵੀ ਜਿਹੜਾ ਸੈਂਟਰ ਸਰਕਾਰ ਹੁੰਦੀ ਹੈ, ਸੈਂਟਰ ਹੁੰਦਾ, ਉਹ ਸੂਬਿਆਂ ਦਾ ਮਾਂ-ਬਾਪ ਹੁੰਦਾ ਜੀ।
ਜੀ
ਕਿਸੇ ਸੂਬੇ ਨਾਲ ਮਤਰੇਈ ਮਾਂ ਵਾਲਾ ਵਿਤਕਰਾ ਨਾ ਹੋਵੇ, ਕਿਸੇ ਸੂਬੇ ਨਾਲ ਕੋਈ ਦਰਾਇਤ ਨਾ ਜੀ ਹੋਵੇ, ਇਸ ਹਿਸਾਬ ਨਾਲ ਸੈਂਟਰ ਸਰਕਾਰ ਨੂੰ ਚੱਲਣਾ ਚਾਹੀਦਾ, ਸੈਂਟਰ ਨੂੰ ਚੱਲਣਾ ਚਾਹੀਦਾ।
ਜੀ
ਲੇਕਿਨ ਉਲਟ ਹੈ ਜੀ, ਬੜੇ ਦੁੱਖ ਦੀ ਗੱਲ ਲੱਗਦੀ ਹੈ, ਜਿੱਥੇ ਜਿੱਥੇ ਸੈਂਟਰ ਸਰਕਾਰ ਦੀਆਂ ਸਰਕਾਰਾਂ ਹੁੰਦੀਆਂ ਜਿਹੜੇ ਜਿਹੜੇ ਸੂਬੇ ਦੇ ਵਿੱਚ, ਉਹ ਸੂਬੇ ਵਿਕਸਿਤ ਹੋ ਜਾਂਦੇ, ਵਿਕਾਸ ਕਰ ਜਾਂਦੇ ਆ, ਬਾਕੀ ਪਛੜ ਕੇ ਰਹਿ ਜਾਂਦੇ ਆ ਜੀ।
ਜੀ
ਬਹੁਤ ਵਧੀਆ ਜਿਹੜਾ ਮਾਨ।
ਸ਼ਰਮਾ ਜੀ, ਇੱਕ ਮਿੰਟ ਸ਼ਰਮਾ ਜੀ, ਇੱਕ ਅਪਡੇਟ ਆ ਗਈ ਹੈ ਮੇਰੇ ਕੋਲ, ਨਵੀਂ ਅਪਡੇਟ ਆ ਗਈ ਹੈ ਵੀ ਅਮਰੀਕਾ, ਦੱਖਣੀ ਅਮਰੀਕਾ ਦੇ ਵਿੱਚ ਇੱਕ ਦੇਸ਼ ਹੈ ਕੋਸਟਾ ਰਿਕਾ, ਇਹ ਟਰੰਪ ਵੱਲੋਂ ਬਿਆਨ ਦਿੱਤਾ ਗਿਆ। ਦੇਖੋ ਕਿਤੇ ਨਾ ਕਿਤੇ ਫਾਇਦਾ ਹੋਇਆ ਖਬਰਾਂ ਕਰਨ ਦਾ। ਦੋ ਸੌ ਦੋ ਸੌ ਪੰਜਾਬੀ ਜਿਹੜੇ ਯਾਨੀ ਨੌਜਵਾਨ ਨੇ, ਸੌਰੀ ਭਾਰਤੀ ਨੌਜਵਾਨ ਨੇ, ਚਾਹੇ ਉਹ ਮੁੰਡੇ ਚਾਹੇ ਕੁੜੀਆਂ, ਉਹਨਾਂ ਨੂੰ ਇੱਕ ਦੇਸ਼ ਹੈ ਕੋਸਟਾ ਰਿਕਾ, ਦੱਖਣੀ ਅਮਰੀਕਾ ਦਾ ਛੋਟਾ ਦੇਸ਼ ਹੈ, ਉਹ ਰੱਖਣ ਲਈ ਤਿਆਰ ਹੋ ਗਿਆ। ਉਹ ਕਹਿੰਦੇ ਵੀ ਅਸੀਂ ਇਹਨਾਂ ਨੂੰ ਦੋ ਮਹੀਨੇ ਇੱਥੇ ਰੱਖਾਂਗੇ ਆਪਣੇ ਕੋਲ, ਕਿਉਂਕਿ ਇਹਨਾਂ ਦਾ ਬਹੁਤ ਜ਼ਿਆਦਾ ਤਸ਼ੱਦਦ ਹੋ ਰਿਹਾ ਹੈ, ਤੇ ਪਰ ਅਸੀਂ ਜੇ ਇਹਨਾਂ ਦੇ ਕਾਗਜ਼ ਚੈੱਕ ਕਰਾਂਗੇ, ਜੇ ਕਾਗਜ਼ ਗਲਤ ਨਿਕਲੇ ਤਾਂ ਅਸੀਂ ਵਾਪਸ ਭੇਜਾਂਗੇ, ਪਰ ਅਸੀਂ ਇਹਨਾਂ ਨੂੰ ਵਧੀਆ ਤਰੀਕੇ ਨਾਲ ਬਾਹਰ ਭੇਜਾਂਗੇ, ਜਿਵੇਂ ਕਿ ਅਮਰੀਕਾ ਨੇ ਕੀਤਾ ਅਸੀਂ ਉਵੇਂ ਨਹੀਂ ਕਰਾਂਗੇ। ਦੇਖੋ ਅਮਰੀਕਾ ਦਾ ਇੱਕ ਛੋਟਾ ਦੇਸ਼ ਅਮਰੀਕਾ ਦੇ ਖਿਲਾਫ ਖੜਾ ਹੋ ਗਿਆ।
ਦੇਖੋ ਸੋਢੀ ਸਾਹਿਬ, ਇਹ ਉਹਨਾਂ ਦਾ ਬੜਾਪਨ ਹੈ ਜੀ, ਜਾਂ ਜਿਹਨੂੰ ਕਹਿ ਦਿੰਦੇ ਆ ਵੀ ਇੱਕ ਆਪਣੀ ਚੰਗੀ ਸੋਚ ਦੀ ਗੱਲ ਕਰਦੇ ਆ, ਜੇ ਇੰਨਾ ਵੀ ਕਰਦੇ ਆ ਬਹੁਤ ਵਧੀਆ ਗੱਲ ਹੈ ਜੀ।
ਜੀ
ਦੇਖੋ ਇਹਦੇ ਵਿੱਚ ਕੋਈ ਬੁਰਾਈ ਨਹੀਂ ਹੈ, ਲੇਕਿਨ ਉਹ ਤਾਂ ਇੱਕ ਹੈਲਪ ਵਾਸਤੇ ਆ ਰਹੇ ਆ ਨਾ ਜੀ।
ਜੀ
ਗਲਤੀ ਕਿੱਥੇ ਹੋ ਰਹੀ ਹੈ, ਸਾਡੇ ਲੋਕ ਕਿੱਥੋਂ ਫਸ ਰਹੇ ਆ? ਅਸੀਂ ਤਾਂ ਸ਼ੁਰੂ ਤੋਂ ਕਹਿੰਦੇ ਆ ਰਹੇ ਹਾਂ ਵੀ ਜਿਹੜੇ ਫਰਜ਼ੀ ਏਜੰਟ ਆ ਜਾਂ ਜਿਹੜੇ ਐਦਾਂ ਦਾ ਝਾਂਸਾ ਲੋਕਾਂ ਨੂੰ ਦੇ ਕੇ ਆਪਣੇ ਜਾਲ 'ਚ ਫਸਾ ਲੈਂਦੇ ਆ। ਚਲੋ ਫਿਫਟੀ ਫਿਫਟੀ ਨਹੀਂ, ਸੱਤਰ ਤੀਹ ਦਾ ਲਾ ਲਓ, ਸੱਤਰ ਪਰਸੈਂਟ ਏਜੰਟ ਦੀ ਗਲਤੀ, ਤੀਹ ਪਰਸੈਂਟ ਸਾਡੀ ਤਾਂ ਹੈਗੀ ਹੋਇਆ ਜੀ, ਉਹ ਸਾਨੂੰ ਮੰਨਣੀ ਪਊਗੀ। ਮੈਨੂੰ ਕੋਈ ਵੀ ਝਾਂਸਾ ਦਊਗਾ, ਅਗਰ ਮੈਨੂੰ ਲੱਗੂਗਾ ਅੱਗੇ ਘੱਟ ਹੈ, ਜਾਣਾ ਨਾ ਜਾਣਾ ਮੇਰਾ ਮੇਰਾ ਫਰਜ਼ ਹੁੰਦਾ ਜਾਂ ਮੈਂ ਸੋਚਣਾ ਹੁੰਦਾ ਜੀ। ਉੱਥੇ ਅਸੀਂ ਗਲਤ ਕਰ ਬੈਠਦੇ ਹਾਂ। ਜਿਹੜੇ ਫਰਜ਼ੀ ਏਜੰਟ ਆ, ਜਿਹੜੇ ਇਦਾਂ ਦੀਆਂ ਦੁਕਾਨਦਾਰੀਆਂ ਸੀ, ਮੈਂ ਤਾਂ ਦੁਕਾਨਦਾਰੀ ਕਹੂੰਗਾ, ਜਿਹੜੇ ਇਦਾਂ ਦੀਆਂ ਦੁਕਾਨਦਾਰੀਆਂ ਚਲਾਉਂਦੇ ਆ, ਉਹਨਾਂ ਦੀ ਦੁਕਾਨਦਾਰੀਆਂ ਬੰਦ ਹੋਣੀਆਂ ਚਾਹੀਦੀਆਂ, ਤਾਂ ਜੋ ਇਹ ਆਉਣ ਜਾਣ ਦਾ ਜਿਹੜਾ ਡੌਂਕੀ ਵਾਲਾ ਸਿਸਟਮ ਆ ਇਹ ਬਿਲਕੁਲ ਬੰਦ ਹੋ ਜਾਵੇ, ਇਹਦੇ ਤੇ ਸਟਾਪ ਲੱਗਣਾ ਚਾਹੀਦਾ ਜੀ।
ਜੀ ਸ਼ਰਮਾ ਜੀ, ਇੱਕ ਮਿੰਟ ਵੇਟ ਕਰਿਓ, ਮੈਂ ਡਾਕਟਰ ਸਾਹਿਬ ਨੂੰ ਇੱਕ ਅਪਡੇਟ ਹੋਰ ਦੇਣਾ। ਡਾਕਟਰ ਸਾਹਿਬ ਸੁਣ ਰਹੇ ਹੋ?
ਹਾਂਜੀ ਹਾਂਜੀ
ਡਾਕਟਰ ਸਾਹਿਬ ਤੁਹਾਨੂੰ ਇੱਕ ਸਵਾਲ ਕਰਦਾ, ਮੇਰੇ ਕੋਲ ਇੱਕ ਖਬਰ ਹੁਣੇ ਨਸ਼ਰ ਹੋਣ ਜਾ ਰਹੀ ਹੈ ਆਪਣੇ ਚੈਨਲ ਤੇ। ਸੰਤ ਸੀਂਚੇਵਾਲ ਜੀ ਨੇ ਇੱਕ ਬਹੁਤ ਵੱਡੀ ਹੈਲਪ ਕੀਤੀ ਹੈ। ਇਹ ਖਬਰ ਹੈ ਆਪਣਾ ਜਲੰਧਰ ਸਾਈਡ ਦੀ। ਇੱਕ ਕੁੜੀ ਨੂੰ ਸੰਤ ਸੀਂਚੇਵਾਲ ਜੀ ਕਿਸੇ ਤਰੀਕੇ ਬਾਹਰੋਂ ਕੱਢ ਕੇ ਲਿਆਏ ਨੇ ਔਰ ਉਹ ਕੁੜੀ ਦੇ ਅਥਰੂ ਰੁਕ ਨਹੀਂ ਰਹੇ। ਉਹਨੇ ਕਿਹਾ ਕਿ ਮੈਨੂੰ ਇੱਥੋਂ ਭੇਜਿਆ ਗਿਆ ਸੀ ਅਮਰੀਕਾ ਦੀ ਏਜੰਟ ਵੱਲੋਂ, ਤੇ ਪਰ ਕਹਿੰਦੇ ਮੈਨੂੰ ਤਾਂ ਭੇਜ ਦਿੱਤਾ ਗਿਆ ਸਾਊਦੀ ਅਰਬੀਆ ਦੇਸ਼ ਦੇ ਵਿੱਚ, ਉੱਥੇ ਉਹਨੂੰ ਕੋਈ ਤਨਖਾਹ ਨਹੀਂ, ਕੋਈ ਕੰਮ ਨਹੀਂ। ਕਹਿੰਦੀ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਇੰਨਾ ਹੀ ਨਹੀਂ, ਉਸਦਾ ਸਰੀਰਕ ਸ਼ੋਸ਼ਣ ਕੀਤਾ ਗਿਆ। ਔਰ ਉਸਨੇ ਇਹ ਗੱਲ ਵੀ ਦੱਸੀ ਹੈ, ਕਹਿੰਦੀ ਮੇਰੇ ਇਕੱਲੇ ਨਾਲ ਤਾਂ ਨਹੀਂ ਹੋਇਆ, ਕਹਿੰਦੀ ਪੰਜਾਹ ਲੜਕੀਆਂ ਹੋਰ ਹੈ ਪੰਜਾਬ ਦੀਆਂ ਜਿਹੜੀਆਂ ਉੱਥੇ ਫਸੀਆਂ ਹੋਈਆਂ। ਦੇਖੋ ਮੰਨਦੇ ਆ ਸੰਤ ਸੀਂਚੇਵਾਲ ਜੀ ਇੱਕ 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 ਗੱਲ ਹੀ
ਹਾਂਜੀ, ਇਹ ਗੱਲ ਵਾਕਈ ਸੋਢੀ ਸਾਹਿਬ, ਇਹ ਗੱਲ ਵਾਕਈ ਹਕੀਕਤ ਸਹੀ ਹੈ। ਇਹ ਸਾਊਦੀ ਅਰਬ ਦੇ ਵਿੱਚ ਸ਼ੇਖ ਨੇ, ਸ਼ੇਖ ਮਤਲਬ ਜਿਹੜੇ ਹੈਗੇ ਨੇ ਉਹ ਰੁਜ਼ਗਾਰ ਹੀ ਫੇਰ ਦਿੰਦੇ ਨੇ।
ਜੀ
ਪਹਿਲਾਂ ਉਹ ਸਰੀਰਕ ਸ਼ੋਸ਼ਣ ਹੈ ਜਿਹੜਾ, ਮਤਲਬ ਉਸ ਨੂੰ ਉਹ ਪਹਿਲ ਦਿੰਦੇ ਨੇ, ਉਦੋਂ ਬਾਅਦ ਰੁਜ਼ਗਾਰ, ਕੰਮ, ਰੋਟੀ ਦਾ ਮਸਲਾ ਤਾਂ ਬਾਅਦ ਦੀ ਗੱਲ ਹੈ। ਸਭ ਤੋਂ ਪਹਿਲਾਂ ਉਹਨਾਂ ਦੀ ਮੇਨ ਮੰਗ ਹੀ ਸਰੀਰਕ ਸ਼ੋਸ਼ਣ ਹੁੰਦੀ ਹੈ। ਵੈਸੇ ਹੁਣ ਠੀਕ ਹੈ ਵੀ ਹੁਣ ਆਪਾਂ ਕੁਝ ਕਹਿ ਨਹੀਂ ਸਕਦੇ, ਆਪਣੀਆਂ ਲੜਕੀਆਂ ਨੇ ਹਨਾ, ਨਾ ਤੇ ਵੈਸੇ ਜਾਣ ਤੋਂ ਇੱਧਰ ਗੁਰੇਜ਼ ਹੀ ਕਰਨਾ ਚਾਹੀਦਾ ਨੌਜਵਾਨ ਲੜਕੀਆਂ ਨੂੰ ਤਾਂ ਖਾਸ ਕਰਕੇ।
ਜੀ ਜੀ ਇੱਕ ਮਿੰਟ ਸ਼ਰਮਾ ਜੀ, ਸੰਤ ਸੀਂਚੇਵਾਲ ਜੀ ਨੇ ਇੱਕ ਛੋਟਾ ਜਿਹਾ ਕਦਮ ਚੱਕਿਆ ਹੈ, ਚਲੋ ਉਧਰੋਂ ਚੰਨੀ ਸਾਹਿਬ ਨੇ ਆਵਾਜ਼ ਦਿੱਤੀ ਹੈ, ਤੁਹਾਨੂੰ ਲੱਗਦਾ ਨਹੀਂ ਜੇਕਰ ਪੰਜਾਬ ਦੇ ਜਿਹੜੇ ਵੀ ਹੈ ਨਾ ਬਹੁਤ ਸੰਸਥਾਵਾਂ ਨੇ ਅਜਿਹਾ ਕੰਮ ਕਰਨ ਤਾਂ ਸਾਡੇ ਪੰਜਾਬ ਦੇ ਬੱਚੇ ਬਾਹਰੋਂ ਆ ਸਕਦੇ ਨੇ, ਖਾਸ ਕਰ ਲੜਕੀਆਂ ਦੇਖੋ?
ਹਾਂ ਬਿਲਕੁਲ, ਦੇਖੋ ਜਿਵੇਂ ਸੰਸਥਾ ਦੇ ਕੋਲ ਪੈਸਾ ਹੁੰਦਾ ਨਾ ਜੀ, ਜਿਵੇਂ ਕੱਲ ਡਾਕਟਰ ਸਾਹਿਬ ਵੀ ਦੱਸਦੇ ਸੀਗੇ ਵੀ ਐਸਜੀਪੀਸੀ ਕਮੇਟੀ ਕੋਲ ਜਿਹੜਾ ਇੰਨਾ ਪੈਸਾ ਹੈ, ਅਗਰ ਉਹ ਲੋਕਾਂ ਦੀ ਭਲਾਈ ਵਾਸਤੇ ਲਾ ਦੇਣ, ਚਲੋ ਹਿੰਦੁਸਤਾਨ ਦੇ ਲੋਕਾਂ ਦੀ ਛੱਡੋ, ਪੰਜਾਬ ਦੇ ਲੋਕਾਂ ਦੀ ਭਲਾਈ ਵਾਸਤੇ ਲਾ ਦੇਣ, ਤਾਂ ਉਹ ਪੈਸੇ ਦਾ ਕਿਤੇ ਸਹੀ ਇਸਤੇਮਾਲ ਹੋ ਜਾਵੇ।
ਜੀ ਜੀ ਹਾਂਜੀ ਹਾਂਜੀ।
ਹੁਣ ਉਹ ਪੈਸੇ ਦਾ ਕਿੱਦਾਂ ਇਸਤੇਮਾਲ ਹੋ ਰਿਹਾ, ਜਾਂ ਹੋਰ ਕਈ ਸੰਸਥਾਵਾਂ, ਹਿੰਦੂ ਸੰਸਥਾਵਾਂ ਬਣੀਆਂ ਹੋਈਆਂ, ਹਿੰਦੂ ਸੰਗਠਨ ਬਣੇ ਹੋਏ ਆ, ਏਦਾਂ ਦੀਆਂ ਬਹੁਤ ਸੰਸਥਾਵਾਂ ਜਿਨ੍ਹਾਂ ਦੇ ਕੋਲ ਪੈਸਾ ਹੈ, ਅਗਰ ਉਹ ਏਦਾਂ ਦੀ ਹੈਲਪ ਕਰ ਸਕਦੇ ਆ, ਕੋਈ ਰੁਜ਼ਗਾਰ ਦੇ ਸਕਦੇ ਆ ਜਾਂ ਕੋਈ ਰੁਜ਼ਗਾਰ ਦੇਣ ਦੇ ਵਿੱਚ ਉਹਨਾਂ ਲੋਕਾਂ ਦੀ ਮਦਦ ਕਰ ਸਕਦੇ ਆ, ਤਾਂ ਉਹ ਵੀ ਇੱਕ ਬਹੁਤ ਬੜਾ ਕੰਮ ਹੋ ਸਕਦਾ ਹੈ ਜੀ।
ਔਰ ਚੰਨੀ ਸਾਹਿਬ ਦਾ ਵੀ ਇਹੀ ਚੰਨੀ ਸਾਹਿਬ ਦਾ ਇਹੀ ਮੰਨਣਾ ਹੈ ਕਿ ਵੀ ਜਿਹੜਾ ਤੁਸੀਂ ਅਮਰੀਕਾ ਤੋਂ ਯਾਨੀ ਐਪਲ ਫੋਨ ਵਗੈਰਾ ਜੇ ਸਮਾਨ ਲੈ ਰਹੇ ਹੋ ਤਾਂ ਕਹਿੰਦੇ ਪੰਜਾਬ ਨਹੀਂ ਇਕੱਲਾ, ਪੂਰੇ ਕਹਿੰਦੇ ਹਿੰਦੁਸਤਾਨ 'ਚ ਇੰਨਾ ਟੈਲੈਂਟ ਹੈ, ਇਹ ਲੋਕਾਂ ਨੂੰ ਜਿਹੜੇ ਇੰਜੀਨੀਅਰ ਦੇ ਤਿਆਰ ਕਰੋ, ਇਹਨਾਂ ਨੂੰ ਹੱਬ ਬਣਾ ਕੇ ਦਿਓ ਤਾਂ ਕਿ ਤੁਹਾਨੂੰ ਅਮਰੀਕਾ ਕੋਲ ਜਾਣ ਦੀ ਲੋੜ ਨਾ ਪਏ ਸਮਾਨ ਖਰੀਦਣ। ਦੇਖੋ ਹਾਂ ਮੈਂ ਮੰਨਦਾ ਅੱਜ ਜਾਪਾਨ ਇਸੇ ਕਰਕੇ ਜ਼ਿਆਦਾ ਵਿਕਸਿਤ ਹੈ ਕਿ ਉਹ ਜਾਪਾਨ ਆਪਣੀ ਟੈਕਨੋਲੋਜੀ ਖੁਦ ਤਿਆਰ ਕਰਦਾ, ਉਹ ਦੂਜੇ ਦੇਸ਼ਾਂ ਤੇ ਨਹੀਂ ਨਿਰਭਰ ਕਰਦਾ। ਕੀ ਸਾਡੇ ਭਾਰਤ ਨੂੰ ਉਸ ਤੋਂ ਸਿੱਖ ਲੈਣੀ ਚਾਹੀਦੀ? ਹਾਲਾਂਕਿ ਭਾਰਤ ਜਾਪਾਨ ਤੋਂ ਬਹੁਤ ਹਾਈ ਲੈਵਲ ਤੇ ਹੈ।
ਹਾਂ ਦੇਖੋ, ਅਸੀਂ ਤਾਂ ਕਹਿੰਦੇ ਹਾਂ ਜੋ ਲੈਣ ਦੇਣ ਕਰ ਰਿਹਾ, ਜੋ ਅਮਰੀਕਾ ਹਿੰਦੁਸਤਾਨ ਚੋਂ ਹੀ ਖਰੀਦ ਕੇ ਹਿੰਦੁਸਤਾਨ ਨੂੰ ਦਸ ਦਸ ਗੁਣਾ, ਵੀਹ ਵੀਹ, ਪੰਜਾਹ ਪੰਜਾਹ ਗੁਣਾ ਵਧਾ ਕੇ ਚੀਜ਼ ਉਹ ਵੇਚ ਰਿਹਾ ਕਰ ਰਿਹਾ, ਉਹ ਚੀਜ਼ਾਂ ਦਾ ਉਹ ਸਿਸਟਮ ਤੇ ਗੌਰ ਹੋਣੀ ਚਾਹੀਦੀ ਹੈ। ਜੇ ਡਾਕਟਰ ਸਾਹਿਬ ਲਾਈਨ ਤੇ ਆ ਤਾਂ ਦਰਸ਼ਕਾਂ ਨੂੰ ਜ਼ਰੂਰ ਦੱਸਣ ਵੀ ਜੋ ਅਫੀਮ ਦੀ ਖੇਤੀ ਚੱਲਦੀ ਹੈ ਜਾਂ ਅਫੀਮ ਦੇ ਸਿਸਟਮ ਤੇ ਅਮਰੀਕਾ ਕਮਾਈ ਕਰ ਰਿਹਾ, ਹਿੰਦੁਸਤਾਨ ਦੇ ਵਿੱਚ ਲਿਆ ਕੇ ਕਮਾਈ ਫਿਰ ਦੁਬਾਰੇ ਕਰ ਰਿਹਾ ਹਿੰਦੁਸਤਾਨ ਤੋਂ ਹੀ ਖਰੀਦ ਕੇ, ਅਗਰ ਲਾਈਨ ਤੇ ਹੈਗਾ ਥੋੜ੍ਹਾ ਜਿਹਾ ਦੱਸ ਦੇਣ ਜੀ।
ਲਾਈਨ ਤੇ ਡਾਕਟਰ ਸਾਹਿਬ ਦਿਓ ਜਵਾਬ ਜੀ।
ਹਾਂਜੀ, ਦੇਖੋ ਮੈਂ ਤਾਂ ਸਾਰਾ ਦੱਸ ਦਿੰਦਾ ਜੀ, ਦੁਨੀਆ ਦੇ ਬਾਰਾਂ ਦੇਸ਼ ਨੇ ਜੀ ਜਿੱਥੇ ਮਤਲਬ ਅਫੀਮ ਦੀ ਖੇਤੀ ਹੁੰਦੀ ਹੈ, ਜਿਹਦੇ ਚੋਂ ਭਾਰਤ ਇੱਕ ਹੈ।
ਜੀ ਜੀ ਜ਼ਰੂਰ।
ਭਾਰਤ ਦੇ ਵਿੱਚ ਗਾਹਾਂ ਤਿੰਨ ਸਟੇਟ ਨੇ, ਜਿਹੜੇ ਚੋਂ ਇੱਕ ਤਾਂ ਆ ਗਿਆ ਯੂਪੀ, ਇੱਕ ਆ ਗਿਆ ਮੱਧ ਪ੍ਰਦੇਸ਼, ਇੱਕ ਆ ਗਿਆ ਰਾਜਸਥਾਨ।
ਓਕੇ, ਠੀਕ ਹੈ ਜੀ।
ਰਾਜਸਥਾਨ ਦੇ ਗਾਹਾਂ ਛੇ ਸੱਤ ਜ਼ਿਲ੍ਹੇ ਨੇ, ਉਹਦੇ ਵਿੱਚ ਖੇਤੀ ਹੁੰਦੀ ਹੈ, ਤੇ ਮੱਧ ਪ੍ਰਦੇਸ਼ ਦੇ ਤਿੰਨ ਜ਼ਿਲ੍ਹੇ ਨੇ, ਰਤਲਾਮ, ਨੀਮਚ, ਮੰਦਸੌਰ, ਇਸ ਤਰ੍ਹਾਂ ਇਹ ਯੂਪੀ ਦੇ ਨੇਗੇ। ਇੱਥੋਂ ਜਿਹੜੀ ਸਾਰੀ ਫੀਮ ਇਕੱਠੀ ਹੁੰਦੀ ਹੈ, ਉਹ ਸਾਰੀ ਫੀਮ ਅਮਰੀਕਾ, ਇੰਗਲੈਂਡ ਤੇ ਕੈਨੇਡਾ ਦੇ ਵਿੱਚ ਹੀ ਜਾਂਦੀ ਹੈ।
ਜੀ।
ਅਸਲ ਗੱਲ ਕੀ ਹੈ ਨਾ ਜੀ, ਉੱਨੀ ਸੌ ਇਕਾਹਠ ਦੇ ਵਿੱਚ ਇੱਕ ਸਿੰਗਲ ਕਨਵੈਨਸ਼ਨ ਹੋਈ ਸੀ।
ਓਕੇ।
ਸਿੰਗਲ ਕਨਵੈਨਸ਼ਨ ਉਹ ਇਕੱਲੀ ਅਮਰੀਕਾ ਨਹੀਂ ਕਰ ਲਈ, ਉਹ ਫਰਵਰੀ 'ਚ ਉਹ ਕਨਵੈਨਸ਼ਨ ਕਰਨ ਲੱਗਿਆ, ਮਾਰਚ ਤੱਕ ਕਨਵੈਨਸ਼ਨ ਕਰੀ ਗਿਆ ਇਕੱਲਾ ਹੀ।
ਓਕੇ
ਉਹਦੇ 'ਚ ਸਾਰਾ ਕੁਝ ਆਪਦੀ ਮਨਮਰਜ਼ੀ ਨਾਲ ਉਹਨੇ ਲਿਖ ਲਿਆ।
ਜੀ।
ਜਿੰਨੀ ਫੀਮ ਤਿਆਰ ਕੀਤੀ ਜਾਂਦੀ ਆ ਉਹਦੀ ਪਚਾਸੀ ਪਰਸੈਂਟ ਫੀਮ ਹੈ ਜਿਹੜੀ ਅਮਰੀਕਾ, ਇੰਗਲੈਂਡ ਤੇ ਕੈਨੇਡਾ ਦੇ ਵਿੱਚ ਜਾਂਦੀ ਹੈ। ਉੱਥੋਂ ਮਤਲਬ ਪੰਤਾਲੀ ਓਪੀਓਡ ਤਿਆਰ ਕਰਕੇ ਸਾਨੂੰ ਹੀ ਫੇਰ ਵਾਪਸ ਵੇਚੇ ਜਾਂਦੇ ਨੇ। ਸਾਥੋਂ ਤਾਂ ਲਈ ਜਾਂਦੀ ਦਸ ਹਜ਼ਾਰ ਰੁਪਏ ਕਿਲੋ ਤੇ ਸਾਨੂੰ ਵੇਚੀ ਜਾਂਦੀ ਆ ਸਾਢੇ ਚਾਰ ਲੱਖ ਰੁਪਏ ਦਾ ਪਰ ਓਪੀਓਡ, ਮਤਲਬ ਸਾਥੋਂ ਅਰਬਾਂ ਰੁਪਇਆ ਇਸ ਤਰ੍ਹਾਂ ਦਾ ਲਈ ਜਾਂਦੇ ਨੇ।
ਜੀ ਜੀ
ਗੱਲ ਕਰ ਹੁਣ ਕਹੇ ਕੌਣ, ਕਿਉਂਕਿ ਜਦੋਂ ਆਪਣੇ ਇਸ ਚੀਜ਼ ਦੀ ਡਿਮਾਂਡ ਹੈ ਜਾਂ ਇਸ ਚੀਜ਼ ਦੀ ਵਰਤੋਂ ਹੈ, ਆਪਣੀ ਆਬਾਦੀ ਬਹੁਤ ਜ਼ਿਆਦਾ ਹੈ। ਹੁਣ ਆਪਾਂ ਬਾਹਰੋਂ ਆਰਡਰ ਕੀਤਾ ਸੀਗਾ ਸੱਠ ਟਨ ਸੱਠ ਟਨ ਕੋਡੀਨ ਫਾਸਫੇਟ ਚਾਹੀਦੀ ਸੀ ਆਪਾਂ ਨੂੰ, ਅਰਬਾਂ ਰੁਪਈਆਂ ਦੀ ਹੈ, ਆਪਾਂ ਨੂੰ ਵੀਹ ਟਨ ਮਿਲੀ।
ਠੀਕ ਹੈ
ਵੀਹ ਟਨ ਮਿਲਣ ਦੇ ਕਰਕੇ ਹੁਣ ਆਪਣਾ ਡੰਗਾ ਲੈ ਰਿਹਾ ਤੇ ਇੱਥੇ ਕਹੀ ਜਾਂਦੇ ਨੇ ਅਸੀਂ ਨਸ਼ਾ ਫੜ ਲਿਆ ਜੀ, ਨਸ਼ਾ ਫੜ ਲਿਆ।
ਜੀ। ਜੀ ਜੀ
ਨਸ਼ਾ ਮੰਗਾਉਂਦੇ ਤਾਂ ਇਹ ਨੇ ਬਾਹਰੋਂ, ਆਪਣੇ ਦਾ ਨਸ਼ਾ ਅਫੀਮ ਤਿਆਰ ਹੋ ਕੇ ਬਾਹਰ ਲੈ ਜਾਂਦੇ ਆ ਲੋਕ, ਆਪਣੇ ਨਸ਼ਾ ਕਿੱਥੋਂ ਰਹਿ ਗਿਆ?
ਜੀ।
ਮਤਲਬ ਆਪਣਿਆਂ ਨੂੰ ਫਰਜ਼ੀ ਨਸ਼ੇ ਦੇ ਕੇਸਾਂ ਦੇ ਵਿੱਚ ਫਸਾ ਕੇ ਇਸ ਤਰ੍ਹਾਂ ਕੀਤਾ ਜਾਂਦਾ ਹੈ। ਉੱਨੀ ਸੌ ਵੀਹ ਦੇ ਵਿੱਚ, ਉੱਨੀ ਸੌ ਛੱਬੀ ਦੇ ਵਿੱਚ ਇੱਕ ਜਮਨਾ ਲਾਲ ਬਜਾਜ ਸੀਗਾ ਗੁਜਰਾਤ ਦੇ ਵਿੱਚ, ਉਹਦਾ ਬਿਜ਼ਨਸ ਸੀ, ਉਹਨਾਂ ਦੀ ਇੱਕ ਕੰਪਨੀ ਹੈਗੀ ਹੁਣ ਵੀ Bajaj enterprise, Bajaj health care, ਉਸ ਨੂੰ ਮਤਲਬ ਹੁਣ ਠੇਕਾ ਦਿੱਤਾ ਹੋਇਆ ਹੈ ਮੋਦੀ ਸਾਹਿਬ ਨੇ ਸਪੈਸ਼ਲ ਇਹਨਾਂ ਚੀਜ਼ਾਂ ਵਾਸਤੇ।
ਜੀ। ਜੀ ਜੀ।
ਕਾਰਨ ਤਾਂ ਇਹ ਹੈ ਨਾ ਜੀ, ਪਰਚੇ ਲੋਕਾਂ ਦੇ ਉੱਤੇ ਫਰਜ਼ੀ ਪਾਏ ਜਾਂਦੇ ਨੇ, ਮਟੀਰੀਅਲ ਕੁਝ ਹੋਰ ਦਿਖਾਇਆ ਜਾਂਦਾ ਹੈ, ਹੁੰਦੀ ਮਾਤਰਾ ਕਿੰਨੀ ਹੈ। ਇਹ ਬੜਾ ਦੁੱਖ ਦਾ ਮਸਲਾ ਹੈ। ਜੇ ਕੋਈ ਪੁੱਛੇ ਤਾਂ ਮੈਂ ਸਾਰਾ ਕੁਝ ਦੱਸਾਂ, ਕੋਈ ਪੁੱਛਦਾ ਨਹੀਂ, ਹੁਣ ਕੀ ਕੀਤਾ ਜਾਵੇ? ਠੀਕ ਹੈ ਵੀ ਚੈਨਲ ਆਪਣੀ ਮਦਦ, ਸਾਡੀ ਮਦਦ ਕਰਦਾ, ਚੈਨਲ ਦੇ ਥਰੂ ਅਸੀਂ ਦੱਸਦੇ ਹਾਂ।
ਨਹੀਂ ਨਹੀਂ ਨਹੀਂ, ਤੁਸੀਂ ਤੁਸੀਂ ਖੁੱਲ ਕੇ ਬੋਲੋ, ਤੁਹਾਨੂੰ ਮੈਂ ਸਮੇਂ ਦੇ ਰਿਹਾ। ਸ਼ਰਮਾ ਜੀ ਸੁਣ ਗਏ, ਤੁਸੀਂ ਖੁੱਲ ਕੇ ਬੋਲੋ ਕੀ ਕਹਿਣਾ ਚਾਹੁੰਦੇ ਹੋ, ਮੈਂ ਤੁਹਾਡੇ ਨਾਲ ਆ, ਬੋਲੋ। ਮੈਂ ਮੈਂ ਡਾਕਟਰ ਸਾਹਿਬ ਤੁਹਾਡੀ ਭਾਵਨਾ ਦੀ ਕਦਰ ਕਰਦਾ, ਤੁਹਾਨੂੰ ਪੂਰਾ ਸਮੇਂ ਦੇਣਾ, ਬੋਲੋ।
ਹਾਂਜੀ, ਦੇਖੋ ਇਸ ਗੱਲ ਤੇ ਇਹ ਹੈ ਵੀ ਜਿਹੜੇ ਪਰਚਾਵਾਦ ਦਾ ਸਿਸਟਮ ਹੈ ਤੇ ਲੋਕਾਂ ਨੂੰ ਕੁਰਬਾਨੀਆਂ ਜਾਂ ਲੋਕਾਂ ਦੇ ਮਸਲੇ ਹੱਲ ਕਰਕੇ ਆਪਦਾ ਨਾਂ ਕਮਾਉਣ ਦੀ ਥਾਂ ਸਰਕਾਰਾਂ ਨੇ ਤੇ ਪੁਲਿਸ ਨੇ ਇਹ ਇੱਕ ਇਸ ਤਰ੍ਹਾਂ ਦਾ ਪ੍ਰੋਸੀਜਰ ਬਣਾ ਲਿਆ ਵੀ ਡਰੱਗ ਦੇ ਨਾਂ ਤੇ ਲੋਕਾਂ ਨੂੰ ਫੜ ਫੜ ਕੇ ਅੰਦਰ ਦਿਓ ਤੇ ਆਪਣਾ ਨਾਂ ਚਮਕਾਓ। ਇਸ ਕਰਕੇ ਨਾਂ ਚਮਕਾਉਣ ਦੇ ਚੱਕਰ ਦੇ ਵਿੱਚ ਪਬਲਿਕ ਦੇ ਉੱਤੇ ਤਸ਼ੱਦਦ ਕੀਤਾ ਜਾ ਰਿਹਾ।
ਇੱਕ ਇੱਕ ਮਿੰਟ ਸ਼ਰਮਾ ਜੀ ਤੋਂ, ਇੱਕ ਮਿੰਟ ਡਾਕਟਰ ਸਾਹਿਬ, ਸ਼ਰਮਾ ਜੀ ਤੋਂ ਜਵਾਬ ਲੈਣਾ ਤੁਹਾਡੀ ਗੱਲ ਦਾ। ਡਾਕਟਰ ਸਾਹਿਬ, ਸ਼ਰਮਾ ਜੀ ਨੇ ਤੁਹਾਡੀ ਗੱਲ ਦਾ ਜਵਾਬ, ਆਪਣੀ ਗੱਲ ਦਾ ਜਵਾਬ ਮੰਗਿਆ ਸੀ, ਪੁੱਛਣਾ ਵੀ ਉਹ ਤੁਹਾਡੇ ਜਵਾਬ ਨਾਲ ਸੰਤੁਸ਼ਟ ਹੈ। ਸ਼ਰਮਾ ਜੀ ਸੁਣ ਰਹੇ ਹੋ?
ਹਾਂ ਬਿਲਕੁਲ ਸੋਢੀ ਸਾਹਿਬ।
ਸ਼ਰਮਾ ਜੀ ਦੇਖੋ, ਬੜੀ ਬੜੀ ਵੱਡੀ ਗੱਲ ਕਹਿ ਕੇ ਡਾਕਟਰ ਸਾਹਿਬ ਕਹਿੰਦੇ ਵੀ ਦਸ ਹਜ਼ਾਰ ਰੁਪਏ ਦੀ ਅਫੀਮ ਕਿਲੋ ਲੈ ਕੇ ਤੇ ਸਾਢੇ ਚਾਰ ਲੱਖ ਦੀ ਸਾਨੂੰ ਇਹ ਕਿ ਦਵਾਈਆਂ ਉੱਥੋਂ ਭੇਜੇ ਜਾ ਰਹੀਆਂ ਨੇ। ਇਹ ਵੀ ਕਾਰਨ ਹੈ ਬੜਾ ਵੱਡਾ। ਦੇਖੋ ਅਮਰੀਕਾ ਦਾ ਆਪੇ ਅਮੀਰ ਹੋ ਰਿਹਾ ਨਾ
ਹਾਂ ਦੇਖੋ, ਉਹੀ ਤਾਂ ਮੈਂ ਕਹਿ ਰਿਹਾ ਵੀ ਕਿਆ ਉਹ ਇੰਡੀਆ ਉਹ ਚੀਜ਼ ਨਹੀਂ ਕਰ ਸਕਦਾ, ਕਿਆ ਉਹ ਮਸ਼ੀਨ ਨਹੀਂ ਲਾ ਸਕਦਾ, ਕਿਆ ਉੱਥੇ ਤੱਕ ਪਹੁੰਚ ਨਹੀਂ ਸਕਦਾ?
ਜੀ।
ਕਿਆ ਇਹ ਜੀ ਜਿਹੜੀ ਵੀ ਇਹਨਾਂ ਨੂੰ ਭੀੜ ਪਈ ਵੀ ਹੈ ਵੀ ਉਹ ਅਮਰੀਕਾ ਨੂੰ ਕਮਾਈ ਕਰਵਾ ਰਹੇ ਆ ਜੀ। ਪਹਿਲਾਂ ਸਸਤੇ 'ਚ ਵੇਚ ਰਹੇ ਆ, ਫਿਰ ਉਲਟ ਦਵਾਈਆਂ ਦੇ ਰੂਪ 'ਚ ਕਿਸੇ ਵੀ ਰੂਪ 'ਚ ਉਹ ਮਹਿੰਗੇ ਰੂਪ 'ਚ ਲੈ ਰਹੇ ਆ। ਉਹੀ ਮੈਂ ਸਟਾਰਟਿੰਗ ਦੇ ਵਿੱਚ ਗੱਲ ਕੀਤੀ ਸੀ ਵੀ ਅਗਰ ਐਦਾਂ ਦਾ ਸਿਸਟਮ ਇੰਡੀਆ ਕਰ ਲੈਂਦੀ ਹੈ, ਆਪਣੀ ਚੀਜ਼ ਨੂੰ ਬਾਹਰ ਨਹੀਂ ਜਾਣ ਦਿੰਦੀ, ਆਪਣੀ ਇੱਥੇ ਦੀ ਖੇਤੀ ਦੀ ਕਮਾਈ ਇੱਥੇ ਲੋਕਾਂ ਦੇ ਵਿੱਚ ਵੰਡੀ ਜਾਵੇ, ਇੱਥੇ ਲੋਕਾਂ ਨੂੰ ਦਿੱਤੀ ਜਾਵੇ, ਨਾਲੇ ਲੋਕ ਐਮਐਸਪੀ ਦੀ ਗੱਲ ਨਹੀਂ ਕਰਨਗੇ, ਨਾਲੇ ਲੋਕ ਖੁਸ਼ ਰਹਿਣਗੇ, ਲੈਣੇ ਵਾਲਾ ਵੀ ਖੁਸ਼ ਰਹੂਗਾ, ਵੇਚਣੇ ਵਾਲਾ ਵੀ ਖੁਸ਼ ਰਹੂਗਾ ਜੀ।
ਔਰ ਡਾਕਟਰ ਸਾਹਿਬ ਬੜੀ ਵਧੀਆ ਗੱਲ ਕਰ ਰਹੇ, ਇਹਨਾਂ ਦੀ ਗੱਲ ਸੁਣਿਓ। ਡਾਕਟਰ ਸਾਹਿਬ ਤੁਸੀਂ ਜਿਹੜੀ ਗੱਲ ਕਰ ਰਹੇ ਸੀ ਉਹ ਕਰੋ, ਪਰਚਿਆਂ ਵਾਲੀ ਕਰੋ। ਡਾਕਟਰ ਸਾਹਿਬ ਨੇ ਇੱਕ ਗੱਲ ਹੋਰ ਕੀਤੀ ਹੈ
ਦੇਖੋ ਕੋਕੀਨ ਇੱਕ ਨਸ਼ਾ ਜੀ, ਕੋਕੀਨ ਕੋਕੀਨ ਹੁੰਦਾ ਹੀ ਇਕੱਲਾ ਅਮਰੀਕਾ 'ਚ।
ਜੀ। ਜੀ।
ਅਮਰੀਕਾ ਉਹਦਾ ਐਡਾ ਵੱਡਾ ਤਸਕਰ ਕਹੀ, ਆਪਣੇ ਹਿੰਦੁਸਤਾਨ ਦੇ ਹੋਰਾਂ ਲੋਕਾਂ ਨੂੰ ਤਸਕਰ ਕਹੀ ਜਾਂਦੇ ਨੇ, ਬਣਾ ਵੇਚਦੇ ਇਹ ਆਪ ਨੇ।
ਜੀ।
ਸਭ ਤੋਂ ਵੱਧ ਜਿਹੜੇ ਕੋਕੀਨ ਦੀ ਸਪਲਾਈ ਹੁੰਦੀ ਆ ਉਹ ਅਮਰੀਕਾ ਤੋਂ ਹੁੰਦੀ ਹੈ।
ਜੀ
ਗੱਲ ਉੱਥੇ ਹੁਣ ਜੇ ਇਹ ਜਿਹੜਾ ਚਿੱਟਾ ਹੈ, ਚਿੱਟਾ ਇਹ ਚਾਈਨਾ ਤੋਂ ਤਿਆਰ ਹੁੰਦਾ, ਫੈਂਟਾਨਿਲ ਨਾਂ ਦਾ ਇੱਕ ਮੈਡੀਕਲ ਸਾਲਟ ਹੈ, ਉਹ ਬ੍ਰਾਜ਼ੀਲ ਦੇ ਵਿੱਚ ਜਾਂਦਾ, ਬ੍ਰਾਜ਼ੀਲ ਤੋਂ ਇਹ ਅਮਰੀਕਾ ਦੇ ਵਿੱਚ, ਇਹ ਅਮਰੀਕਾ ਦੇ ਬੰਦੇ ਖਰੀਦਦੇ ਆ ਤੇ ਉੱਥੇ ਅਮਰੀਕਾ ਦੇ ਵਿੱਚ ਵੇਚਦੇ ਆ, ਕੈਨੇਡਾ ਦੇ ਵਿੱਚ ਵੇਚਦੇ ਆ, ਜਿਹੜੇ ਹੋਰ ਇੱਥੇ ਯੂਰਪੀ ਦੇਸ਼ ਨੇ ਸਾਰੇ, ਉੱਥੇ ਉੱਥੋਂ ਮਾਲ ਆ ਕੇ ਇਹ ਸਪਲਾਈ ਹੁੰਦਾ, ਪਿਓਰ ਮਾਤਰਾ 'ਚ ਹੁੰਦਾ।
ਜੀ ਜੀ ਓਕੇ। ਪਰ ਡਾਕਟਰ ਸਾਹਿਬ ਡਾਕਟਰ ਸਾਹਿਬ ਗੱਲਾਂ ਗੱਲਾਂ ਤਾਂ ਉਹੀ ਹੈ ਨਾ ਕਿ ਸਰਕਾਰਾਂ ਕਿਉਂ ਨਹੀਂ ਦੇਖਦੀਆਂ ਇਹ, ਚਾਹੇ ਕਾਂਗਰਸ ਹੈ ਜਾਂ ਕਿਸੇ ਦਾ, ਦੇਖੋ ਭੇਦ ਉਹ ਲੈਂਦਾ, ਸਾਰੀਆਂ ਸਰਕਾਰਾਂ ਰਹੀਆਂ ਨੇ, ਇਹ ਸਰਕਾਰਾਂ ਕਿਉਂ ਨਹੀਂ ਦੇਖਦੀਆਂ? ਉੱਨੀ ਸੌ ਸੰਤਾਲੀ ਤੋਂ ਸਾਡਾ ਦੇਸ਼ ਆਜ਼ਾਦ ਹੈ, ਦੇਖੋ ਉੱਨੀ ਸੌ ਸੰਤਾਲੀ ਤੋਂ।
ਸਰਕਾਰਾਂ ਸਰ ਜੀ, ਸਰਕਾਰਾਂ ਦੇ ਉੱਤੇ ਇੰਟਰਨੈਸ਼ਨਲ ਪ੍ਰੈਸ਼ਰ ਹੈ। ਸਰਕਾਰਾਂ ਕਿਉਂਕਿ ਆਪਣੀਆਂ ਜਿਹੜੀਆਂ ਸਰਕਾਰਾਂ ਨੇ ਇਹ ਲੋਨ ਦੇ ਸਿਰ ਤੇ ਚੱਲਦੀਆਂ ਨੇ।
ਜੀ
ਆ ਉਹ ਕਹਿੰਦੇ ਨੇ ਅਸੀਂ ਤੁਹਾਡਾ ਜਿਹੜਾ ਕਰਜ਼ਾ ਹੈ ਉਹ ਸਾਡਾ ਵਸੂਲ ਕਰਾਂਗੇ, ਤੁਹਾਨੂੰ ਹੋਰ ਸਹਾਇਤਾ ਦਿੰਦੇ ਨਹੀਂ, ਤਾਂ ਇਹਨਾਂ ਨੂੰ ਚੁੱਪ ਕਰਨਾ ਪੈਂਦਾ। ਜਦੋਂ ਚੁੱਪ ਕਰਨਾ ਪੈਂਦਾ ਫਿਰ ਇਹ ਮਤਲਬ ਉਹ ਦਿਖਾਉਂਦੇ ਆ ਵੀ ਤੁਸੀਂ ਜਿਹੜੀ ਤੁਹਾਡੀ ਪਬਲਿਕ ਹੈ ਇਹਨਾਂ ਨੂੰ ਤੰਗ ਕਰੋ, ਤਾਂ ਉਹ ਡਰੱਗ ਦਾ ਪਰਚੇ ਨੇ ਜਿਹੜੇ ਪਾਉਂਦੇ ਨੇ। ਕਾਂਗਰਸ ਤੇ ਉਹਨਾਂ ਨੇ ਇੰਨਾ ਪ੍ਰੈਸ਼ਰ ਪਾਇਆ ਕਾਂਗਰਸ ਦੇ ਉੱਤੇ, ਚਾਹੇ ਉਦੋਂ ਆਪਣੇ ਸਰਦਾਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸੀ, ਇੱਕ ਇਹੋ ਜਿਹਾ ਕਾਨੂੰਨ ਪੇਸ਼ ਕਰਤਾ ਵੀ ਜਿਹੜਾ ਦੁਨੀਆ ਆਪਣੇ ਖਾਸ ਕਰਕੇ ਹਿੰਦੁਸਤਾਨੀਆਂ, ਖਾਸ ਕਰਕੇ ਪੰਜਾਬੀਆਂ ਨੂੰ ਅੱਜ ਵੀ ਜੇਲ੍ਹਾਂ ਦੀਆਂ ਸਲਾਖਾਂ ਪਿੱਛੇ ਜ਼ਿੰਦਗੀ ਜਿਉਣ ਲਈ ਮਜਬੂਰ ਕਰ ਰਿਹਾ ਹੈ।
ਜੀ ਪੰਜਾਬੀਆਂ ਮਜਬੂਰ ਕੀਤਾ ਗਿਆ ਜੀ। ਸੋ ਰਜਿੰਦਰ ਜੀ, ਤੁਸੀਂ ਮੇਰੇ ਨਾਲ ਹੋਰ ਕਾਲਰ ਜੁੜ ਰਹੇ, ਤੁਸੀਂ ਆਪਣਾ ਰਜਿੰਦਰ ਜੀ ਸਮੇਂ ਦਿੱਤਾ, ਤੁਹਾਡਾ ਬਹੁਤ ਧੰਨਵਾਦ। ਮੈਂ ਦੁਬਾਰਾ ਸ਼ਰਮਾ ਜੀ ਕੋਲ ਜਾਂਦਾ।
Thank you sir.
Sharma ji, ਸਰਕਾਰਾਂ ਮਜਬੂਰ ਨੇ, ਸਰਕਾਰਾਂ ਕਰਜ਼ਾ ਲੈ ਲੈ ਕੇ ਚੱਲ ਰਹੀਆਂ ਨੇ
ਹਾਂ, ਬਿਲਕੁਲ ਬਿਲਕੁਲ ਸੋਢੀ ਸਾਹਿਬ, ਇਹ ਸਰਕਾਰਾਂ ਨੂੰ ਕੋਈ ਪ੍ਰੋਬਲਮ ਨਹੀਂ ਜੀ ਹੈ, ਰਾਜਨੀਤਿਕ ਲੋਕਾਂ ਨੂੰ ਕੋਈ ਪ੍ਰੋਬਲਮ ਨਹੀਂ ਜੀ ਹੈ, ਚਾਹੇ ਸੱਤਾ 'ਚ ਹੈ ਚਾਹੇ ਨਹੀਂ ਹੈ, ਉਹ ਆਪਣੀ ਐਸ਼ੋ ਆਰਾਮ ਦੀ ਜ਼ਿੰਦਗੀ ਜੀ ਰਹੇ, ਕਿਉਂਕਿ ਕਮਾਈ ਕਰੀ ਹੋਈ ਹੈ ਜੀ।
ਜੀ।
ਕਮਾਈ ਸਾਡੇ ਵਰਗੇ ਲੋਕਾਂ ਦੇ ਟੈਕਸਾਂ ਦੇ ਸਿਰ ਤੇ ਕੀਤੀ ਜਾਂਦੀ ਹੈ। ਮਰ ਕੌਣ ਰਿਹਾ ਜੀ? ਮਰ ਤਾਂ ਨੀਚੇ ਵਾਲਾ ਵਰਗ ਰਿਹਾ ਸੋਢੀ ਸਾਹਿਬ। ਅਸੀਂ ਤਾਂ ਕਹਿੰਦੇ ਹਾਂ ਵੀ
ਤੁਸੀਂ ਮੰਨਦੇ ਹੋ? ਤੁਸੀਂ ਇੱਕ ਇੱਕ ਆਖਰੀ ਸਵਾਲ ਦਾ ਜਵਾਬ ਦਿਓ, ਦਰਸ਼ਕ ਵੀ ਜਾਣਨਾ ਚਾਹਾਂਗੇ ਚਾਹਣਗੇ, ਜਿਹੜਾ ਅੱਜ ਦਾ ਮੁੱਦਾ ਹੈ, ਜੋ ਚਰਨਜੀਤ ਸਿੰਘ ਚੰਨੀ ਨੇ ਕਿਹਾ ਕਿ ਜੇਕਰ ਉਹ ਹੋ ਜੇ ਤਾਂ ਕੀ ਇਹ ਵਾਪਸ ਇਹ ਜਿਹੜਾ ਨੌਜਵਾਨ ਵਾਪਸੀ ਹੋ ਰਿਹਾ ਇਹ ਬੰਦ ਹੋ ਜਾਏ ਕੰਮ? ਨਹੀਂ, ਦੇਖੋ ਹਜੇ ਅਠਾਈ ਸੌ ਦੀ ਲਿਸਟ ਹੋਰ ਤਿਆਰ ਕੇ ਬੈਠਾ ਹੈ ਡੋਨਾਲਡ ਟਰੰਪ ਹੱਥ।
ਦੇਖੋ, ਉਹਨਾਂ ਨੇ ਸ਼ੁਰੂਆਤ ਕਰਨੇ ਨੂੰ ਕਿਹਾ ਵੀ ਇਹਨਾਂ ਕੰਮਾਂ ਤੋਂ ਤੁਸੀਂ ਸ਼ੁਰੂਆਤ ਕਰੋ, ਸ਼ੁਰੂਆਤ ਕਰੋਗੇ ਉਹਦੇ ਵਿੱਚ ਫਿਰ ਜਿਹੜੀ ਫੀਮ ਦੀ ਖੇਤੀ ਦੀ ਗੱਲ ਚੱਲਦੀ ਹੈ, ਚੰਨੀ ਸਾਹਿਬ ਦੀ ਗੱਲ ਚੱਲਦੀ ਹੈ, ਜਾਂ ਹੋਰ ਕਈ ਵਿੱਚ ਜਿਹੜੇ ਮੈਟਰ ਆਉਂਦੇ ਆ, ਫਿਰ ਉਹਨਾਂ ਤੇ ਉਹ ਜੇ ਸਟਾਪ ਲਾਉਂਦੇ ਜਾਓਗੇ ਤਾਂ ਆਪੇ ਜਿਹੜੀ ਕਹਿੰਦੇ ਵੀ ਇੱਕ ਚੂੜੀ ਕੱਸ ਹੋ ਜਾਂਦੀ ਹੁੰਦੀ ਹੈ, ਜਦੋਂ ਚੂੜੀ ਕੱਸ ਹੋ ਗਈ ਫਿਰ ਕਿਤੇ ਨਾ ਕਿਤੇ ਨੱਟ ਟਾਈਟ ਹੋ ਜਾਂਦਾ ਜੀ।
ਜੀ ਜੀ
ਸਿਰਫ ਨੱਟ ਢਿੱਲੇ ਹੋਏ ਵਾ, ਟਾਈਟ ਕਰਨ ਦੀ ਜ਼ਰੂਰਤ ਹੈ ਸਾਡੇ ਹਿਸਾਬ ਨਾਲ ਜੀ।
ਚਲੋ ਸ਼ਰਮਾ ਜੀ, ਤੁਸੀਂ ਆਪਣਾ ਕੀਮਤੀ ਸਮੇਂ ਸਾਨੂੰ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਧੰਨਵਾਦ ਜੀ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੰਜੀਵ ਸ਼ਰਮਾ ਜੀ ਤੇ ਨਾਲ ਮਾਨਸਾ ਤੋਂ ਰਿੰਦਰ ਜੀ ਜੁੜੇ ਸੀ, ਜੋ ਸਾਡੇ ਨਾਲ ਰੋਜ਼ ਆਪਣੇ ਵਿਚਾਰ ਆਪਣੇ ਰੱਖਦੇ ਆ, ਤਰਕ, ਤੇ ਸਾਡਾ ਫਰਜ਼ ਬਣਦਾ, ਮੈਂ ਤੁਹਾਨੂੰ ਰੋਜ਼ ਬੇਨਤੀ ਵੀ ਕਰਦਾ, ਜੇਕਰ ਕਿਸੇ ਦਰਸ਼ਕ ਨੇ ਆਪਣੀ ਕੋਈ ਗੱਲਬਾਤ ਰੱਖਣੀ ਹੁੰਦੀ ਹੈ ਤਾਂ ਉਹ ਸਾਡੇ ਜਿਹੜਾ ਥੱਲੇ ਨੰਬਰ ਹੈ ਦਫ਼ਤਰ ਦਾ, ਆਫਿਸ ਦਾ, ਉਸ 'ਤੇ ਕਰ ਸਕਦਾ। ਤੇ ਕੋਈ ਆਪਣਾ ਮੁੱਦਾ ਉਸ ਤੇ ਵੀ ਤੁਸੀਂ ਗੱਲ ਕਰ ਸਕਦੇ ਹੋ, ਪਰ ਜਿਹੜਾ ਸਾਡਾ ਅੱਜ ਦਾ ਮੁੱਦਾ ਸੀ ਕਿ ਜਿਵੇਂ ਡਿਪੋਰਟ ਕੀਤੇ ਜਾ ਰਹੇ ਆ ਅਮਰੀਕਾ ਤੋਂ ਸਾਡੇ ਨੌਜਵਾਨ ਭਾਰਤੀ ਹੈ, ਪੰਜਾਬੀ ਨਹੀਂ ਪੂਰੇ ਭਾਰਤ ਦੇ ਡਿਪੋਰਟ ਹੋ ਰਹੇ ਨੇ, ਤਾਂ ਚਰਨਜੀਤ ਚੰਨੀ ਜੋ ਕਿ ਸਾਬਕਾ ਮੁੱਖ ਮੰਤਰੀ ਰਹੇ ਨੇ, ਉਹਨਾਂ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਕਿ ਤੁਸੀਂ ਅਮਰੀਕਾ ਦੀਆਂ ਜਿਹੜੀਆਂ ਚੀਜ਼ਾਂ ਉਹ ਵਾਪਸ ਭੇਜ ਦਿਓ। ਜਿਵੇਂ ਕਿ ਉਹਨਾਂ ਨੇ ਬੜਾ ਵੱਡੇ ਨਾਮ ਦਿੱਤੇ, ਐਪਲ ਦਾ ਫੋਨ, ਕਈ ਵਾਸ਼ਿੰਗ ਮਸ਼ੀਨਾਂ ਨਾਮ ਆ ਜਾਂਦੇ ਨੇ, ਤੁਸੀਂ ਵਾਪਸ ਭੇਜੋ, ਸਾਡੇ ਨੌਜਵਾਨ ਆਪੇ ਰੁਕ ਜਾਣਗੇ। ਪਰ ਕੀ ਸਰਕਾਰ ਉਹਨਾਂ ਦੀ ਗੱਲ ਤੇ ਅਮਲ ਕਰੇਗੀ? ਕੀ ਇਹ ਡਿਪੋਰਟੇਸ਼ਨ ਬੰਦ ਹੋਏਗੀ? ਕਿਉਂਕਿ ਹੁਣ ਤੱਕ ਪੰਜਾਬ ਦੇ ਲੋਕਾਂ ਦਾ ਬਹੁਤ ਨੁਕਸਾਨ ਹੋ ਚੁੱਕਿਆ ਹੈ। ਅਸੀਂ ਮੰਨਦੇ ਹਾਂ ਕਿ ਨੌਜਵਾਨਾਂ ਨੇ ਵੀ ਗਲਤੀ ਕੀਤੀ ਹੈ ਡੋਂਕੀ ਲਾ ਕੇ, ਪਰ ਹੈ ਤਾਂ ਪੰਜਾਬ ਦੇ ਬੱਚੇ। ਅਸੀਂ ਇਹ ਚਾਹੁੰਦੇ ਹਾਂ ਵੀ ਹੋਰਾਂ ਦਾ ਨੁਕਸਾਨ ਨਾ ਹੋਏ। ਤਾਂ ਦੋਸਤੋ, ਜੇ ਤੁਸੀਂ ਚੰਨੀ ਜੀ ਦੀ ਇਸ ਗੱਲ ਨਾਲ ਸਹਿਮਤ ਹੋ ਕਿ ਅਮਰੀਕਾ ਦਾ ਸਮਾਨ ਲੈਣਾ ਬੰਦ ਕਰ ਦਿਓ, ਵਾਪਸ ਭੇਜੋ, ਤਾਂ ਵੱਧ ਤੋਂ ਵੱਧ ਇਸ ਨੂੰ ਸ਼ੇਅਰ ਕਰੋ, ਕਮੈਂਟ ਕਰੋ ਜੇਕਰ ਤੁਸੀਂ ਪੰਜਾਬ ਦੇ ਹੱਕ ਵਿੱਚ ਹੋ। ਦੋਸਤੋ, ਇਹ ਸਾਡਾ ਅੱਜ ਦਾ ਲਾਈਵ ਪ੍ਰੋਗਰਾਮ ਦਾ ਮੁੱਦਾ ਸੀ। ਜਲਦੀ ਜੁੜਾਂਗਾ ਤੁਹਾਡੇ ਨਾਲ ਹੋਰ ਕਿਸੇ ਲਾਈਵ ਮੁੱਦੇ ਨੂੰ ਲੈ ਕੇ। ਉਦ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।